ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਮਟਰ ਬਣਾਵਾਂਗੇ ਉਬਾਲ ਕੇ ਤੇ ਬਿਨਾਂ ਲਸਣ ਪਿਆਜ਼ ਤੋਂ। ਤੇ ਮਟਰਾਂ ਨੂੰ ਅਸੀਂ ਧੋ ਲਿਆ ਸੀ ਤੇ ਇੱਥੇ ਲਏ ਜੀ ਆਪਾਂ ਆਲੂ, ਤੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ, ਪੰਜ ਸੱਤ ਪਾਣੀ ਧੋਤਾ ਸੀ ਵੀ ਆਲੂਆਂ ਦੇ ਵਿੱਚ ਮਿੱਟੀ ਨਾ ਰਵੇ। ਤੇ ਫਿਰ ਵੀ ਅਸੀਂ ਇਹਨੂੰ ਭਿਉਂ ਕੇ ਰੱਖ ਛੱਡਿਆ ਸੀ ਵੀ ਆਪਾਂ ਮਟਰਾਂ ਦੇ ਵਿੱਚ ਉਬਾਲਣਾ ਆ, ਇਹਨਾਂ ਦੇ ਵਿੱਚ ਮਿੱਟੀ ਨਾ ਹੋਵੇ। ਤੇ ਹੁਣ ਅਸੀਂ ਇਹਨਾਂ ਨੂੰ ਪਤੀਲੇ ਦੇ ਵਿੱਚ ਪਾ ਦੇਵਾਂਗੇ ਮਟਰਾਂ ਨੂੰ, ਤੇ ਨਾਲ ਹੀ ਅਸੀਂ ਆਲੂ ਵੀ ਪਾ ਇਹਦੇ ਵਿੱਚ ਪਾ ਕੇ ਤੇ ਆਲੂਆਂ ਨੂੰ ਵੀ ਅਸੀਂ ਉਬਾਲ ਲਵਾਂਗੇ। ਤੇ ਪਤੀਲੇ ਦੇ ਵਿੱਚ ਅਸੀਂ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਓਨਾ ਪਾਵਾਂਗੇ ਜਿੰਨੇ ਆਲੂ ਡਿੱਪ ਹੋ ਜਾਣਗੇ। ਹੁਣ ਅਸੀਂ ਆਲੂ ਤੇ ਮਟਰਾਂ ਨੂੰ ਉਬਾਲਣ ਵਾਸਤੇ ਰੱਖ ਦਿੱਤਾ ਸੀ ਤੇ ਅਸੀਂ ਇਹਨੂੰ ਢੱਕ ਕੇ ਉਬਾਲਾਂਗੇ, ਇੰਨਾ ਕੁ ਅਸੀਂ ਢੱਕਣ ਦੇਵਾਂਗੇ। ਮਟਰਾਂ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਆਪਾਂ ਅੱਧਾ ਕੁ ਚਮਚਾ ਨਮਕ ਪਾ ਦੇਵਾਂਗੇ। ਨਮਕ ਪਾਉਣ ਨਾਲ ਜਿਹੜੇ ਮਟਰ ਆ ਉਹ ਹਰੇ ਹਰੇ ਰਹਿੰਦੇ ਆ। ਤੇ ਹੁਣ ਫੇਰ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਇੱਥੇ ਲਿਆ ਜੀ ਆਪਾਂ ਤੜਕੇ ਦਾ ਸਮਾਨ, ਦੋ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਲਿਆ ਸੀ ਮੈਂ ਡੇਢ ਕੁ ਇੰਚੀ ਅਦਰਕ ਲਿਆ ਸੀ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸੀ ਦੇ ਵਿੱਚ ਇਹਨਾਂ ਨੂੰ ਪੀਸ ਲਵਾਂਗੇ। ਹੁਣ ਅਸੀਂ ਆਲੂਆਂ ਮਟਰਾਂ ਨੂੰ ਚੈੱਕ ਕਰ ਲਵਾਂਗੇ। ਆਪਾਂ ਨਾਈਫ ਦੇ ਨਾਲ ਇਹਨੂੰ ਚੈੱਕ ਕਰਾਂਗੇ, ਮਟਰ ਜਿਹੜੇ ਆਲੂ ਆ ਉਹ ਗਲ ਗਏ। ਹਾਂਜੀ, ਆਲੂ ਵੀ ਪੱਕ ਗਏ ਆ ਤੇ ਮਟਰ ਤੇ ਜਲਦੀ ਗਲ ਜਾਂਦੇ ਆ, ਮਟਰ ਵੀ ਗਲ ਗਏ। ਤੇ ਹੁਣ ਅਸੀਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਆਲੂਆਂ ਨੂੰ ਅਸੀਂ ਛਿੱਲ ਲਿਆ ਸੀ ਤੇ ਆਲੂਆਂ ਨੂੰ ਆਪਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਛੋਟੇ ਛੋਟੇ ਕਰ ਦੇਵਾਂਗੇ। ਤੇ ਇਸ ਤਰ੍ਹਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਆਪਾਂ ਛੋਟੇ ਛੋਟੇ ਤਾਂ ਕਰਾਂਗੇ, ਇਹ ਜਿਹੜੇ ਸਬਜ਼ੀ ਹੁੰਦੀ ਆ ਆ ਪਿਆਜ਼ਾਂ ਤੋਂ ਬਗੈਰ ਆਲੂ ਇਸ ਤਰ੍ਹਾਂ ਆਪਾਂ ਕਰੀਏ ਫਿਰ ਤਰੀ ਸੰਘਣੀ ਹੋ ਜਾਂਦੀ ਆ। ਤੇ ਇੱਥੇ ਸਾਰੇ ਆਲੂ ਇਸ ਤਰ੍ਹਾਂ ਮੈਂ ਕਰ ਦੇਵਾਂਗੀ, ਹੱਥਾਂ ਦੇ ਨਾਲ ਹੀ ਮੈਸ਼ ਕਰ ਦੇਵਾਂਗੀ ਇਹਨਾਂ ਨੂੰ। ਆਲੂਆਂ ਨੂੰ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਮੈਸ਼ ਕਰ ਦਿੱਤਾ ਸੀ। ਤੇਲ ਨੂੰ ਗਰਮ ਕਰ ਲਿਆ ਸੀ ਤੇ ਹੁਣ ਅਸੀਂ ਸੁੱਕੇ ਮਸਾਲੇ ਪਾ ਦੇਵਾਂਗੇ। ਇੱਥੇ ਲਿਆ ਸੀ ਜੀਰਾ, ਸੁੱਕਾ ਧਨੀਆ, ਸੁੱਕੇ ਧਨੀਏ ਨੂੰ ਮੈਂ ਦਰਦਰਾ ਜਿਹਾ ਕਰ ਲਿਆ ਸੀ। ਤੇ ਇੱਥੇ ਲਈ ਸੀ ਆਪਾਂ ਦਾਲਚੀਨੀ ਤੇ ਇੱਕ ਤੇਜ ਪੱਤਰ, ਤੇ ਇਹ ਮਸਾਲਿਆਂ ਨੂੰ ਅਸੀਂ ਤੜਕ ਲਵਾਂਗੇ। ਮਸਾਲੇ ਤੜਕੇ ਗਏ। ਇੱਥੇ ਅਦਰਕ ਤੇ ਮਿਰਚਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਇਹਨਾਂ ਨੂੰ ਅਸੀਂ ਦੋ ਕੁ ਮਿੰਟ ਆਪਾਂ ਤੇਲ ਦੇ ਵਿੱਚ ਭੁੰਨ ਦੇਵਾਂਗੇ।
ਇੱਕ ਪਿੰਚ ਅਸੀਂ ਪਾ ਦੇਵਾਂਗੇ ਹਿੰਗ। ਹਿੰਗ ਦਾ ਟੇਸਟ ਬਹੁਤ ਵਧੀਆ ਆਏਗਾ ਸਬਜ਼ੀ ਦੇ ਵਿੱਚ। ਅੱਧਾ ਚਮਚ ਪਾਵਾਂਗੇ ਆਪਾਂ ਨਮਕ। ਨਮਕ ਅਸੀਂ ਪਹਿਲੇ ਵੀ ਪਾਇਆ ਸੀ ਮਟਰਾਂ ਦੇ ਵਿੱਚ। ਅੱਧਾ ਚਮਚ ਆਪਾਂ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ ਦਾ ਪਾਊਡਰ, ਇੱਕ ਚਮਚਾ ਪਾਵਾਂਗੇ ਧਨੀਆ ਪਾਊਡਰ, ਚਮਚਾ ਪਾਵਾਂਗੇ ਹਲਦੀ ਪਾਊਡਰ। ਇੱਥੇ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਮੈਂ ਤਵੇ ਦੇ ਉੱਪਰ ਗਰਮ ਕਰਕੇ ਮਸਲ ਲਿਆ ਸੀ। ਤੇ ਹੁਣ ਅਸੀਂ ਮਸਾਲਿਆਂ ਨੂੰ ਭੁੰਨ ਦੇਵਾਂਗੇ। ਇੰਡਕਸ਼ਨ ਮੈਂ ਬੰਦ ਕਰਤਾ ਸੀ ਮਸਾਲੇ ਪਾਉਣ ਲੱਗਿਆ, ਕਿਉਂਕਿ ਮਸਾਲੇ ਜਲ ਨਾ ਜਾਣ। ਮਸਾਲਿਆਂ ਨੂੰ ਅਸੀਂ ਭੁੰਨ ਲਿਆ ਸੀ ਤੇ ਹੁਣ ਇੱਥੇ ਪਾ ਦੇਵਾਂਗੇ ਜਿਹੜੀ ਆਪਾਂ ਟਮਾਟਰਾਂ ਦੀ ਪਿਊਰੀ ਬਣਾਈ ਸੀ। ਮਿਕਸ ਕਰ ਦੇਵਾਂਗੇ। ਹੁਣ ਦੋ ਤੋਂ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਪਕਾ ਲਵਾਂਗੇ। ਮਸਾਲੇ ਨੇ ਤੇਲ ਨੂੰ ਛੱਡ ਦਿੱਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਮਸਾਲਾ ਭੁੰਨ ਹੋ ਗਿਆ। ਤੇ ਹੁਣ ਅਸੀਂ ਪਾ ਦੇਵਾਂਗੇ ਉਬਲੇ ਹੋਏ ਆਲੂ। ਇੱਥੇ ਪਾ ਦੇਵਾਂਗੇ ਥੋੜਾ ਜਿਹਾ ਪਾਣੀ। ਪਾਣੀ ਮੈਂ ਟਮਾਟਰਾਂ ਵਾਲੇ ਮਿਕਸੀ 'ਚ ਲੈ ਲਿਆ ਸੀ ਤੇ ਹੁਣ ਅਸੀਂ ਮਿਕਸ ਕਰ ਦੇਵਾਂਗੇ। ਦੋ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਪਕਾ ਲਵਾਂਗੇ। ਹੁਣ ਅਸੀਂ ਨਾਲ ਹੀ ਮਟਰਾਂ ਨੂੰ ਪਾ ਦੇਵਾਂਗੇ ਤੇ ਮਟਰ ਪਾ ਕੇ ਅਸੀਂ ਮਿਕਸ ਕਰ ਦੇਵਾਂਗੇ। ਤੇ ਇੱਥੇ ਨਾਲ ਹੀ ਅਸੀਂ ਪਾਣੀ ਪਾ ਦੇਵਾਂਗੇ, ਕਿਉਂਕਿ ਮਟਰ ਤੇ ਪਹਿਲਾਂ ਹੀ ਪੱਕੇ ਸੀ। ਤੇ ਪਾਣੀ ਪਾ ਕੇ ਇਹਨੂੰ ਆਪਾਂ ਹੁਣ ਪੰਜ ਸੱਤ ਮਿੰਟ ਵਾਸਤੇ ਪਕਾ ਲਾਂਗੇ। ਅਸੀਂ ਢੱਕ ਕੇ ਪਕਾਵਾਂਗੇ ਇਹਨੂੰ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਨੂੰ ਮੈਂ ਪੰਜ ਸੱਤ ਮਿੰਟ ਵਾਸਤੇ ਪਕਾਇਆ ਤੇ ਸਬਜ਼ੀ ਤੁਸੀਂ ਦੇਖ ਸਕਦੇ ਜੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਜਿਹੜੇ ਮਟਰ ਆ, ਬਹੁਤ ਵਧੀਆ ਹਰੇ ਹਰੇ ਮਟਰ ਦਿਖਣ ਦੇ, ਜਿਸ ਤਰ੍ਹਾਂ ਆਪਾਂ ਹਲਵਾਈਆਂ ਦੇ ਹੱਥ ਦੀ ਸਬਜ਼ੀ ਖਾਂਦੇ ਆ। ਤੇ ਬਿਨਾਂ ਪਿਆਜ਼ ਲਸਣ ਤੋਂ ਸਬਜ਼ੀ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਹੁਣ ਗਰਮ ਮਸਾਲਾ ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਨਾਲ ਹੀ ਅਸੀਂ ਪਾਵਾਂਗੇ ਧਨੀਆ। ਤੇ ਸਬਜ਼ੀ ਬਣ ਕੇ ਤਿਆਰ ਆ।
ਤੇ ਸਬਜ਼ੀ ਨੂੰ ਹੁਣ ਅਸੀਂ ਬੋਲ ਵਿੱਚ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਸਬਜ਼ੀ ਨੂੰ ਅਸੀਂ ਬੋਲ ਵਿੱਚ ਪਾ ਲਿਆ ਸੀ ਤੇ ਤੁਸੀਂ ਸਬਜ਼ੀ ਦੇਖ ਸਕਦੇ ਜੋ ਕਿੰਨੀ ਟੇਸਟ ਸਬਜ਼ੀ ਬਣੀ ਹੈ। ਦੇਖਣ ਨੂੰ ਵਧੀਆ ਲੱਗੀ, ਖਾਣ 'ਚ ਕਿੰਨੀ ਟੇਸਟ ਹੋਏਗੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।